ਹਾਜੀ ਪ੍ਰਧਾਨ ਜੀ ਅੱਜ ਤੁਸੀਂ ਪਰਫੋਰਮੈਂਸ ਬੁਲਾਈ ਹੈ ਕਿਹੜੇ ਮਸਲੇ ਲੈ ਕੇ ਪਿਆਤਾ ਹਾਂ ਖਾਲਸਾ ਜੀ ਪਹਿਲਾਂ ਦਾ ਅੱਜ ਇੱਥੇ ਸ਼ਹਿਰ ਦੇ ਵਿੱਚ ਸਾਡੇ ਕੈਬਨਰ ਮਿਨਿਸਟਰ ਸਾਡੇ ਵਿਧਾਇਕ ਬਹੁਤ ਹੀ ਸਤਿਕਾਰਯੋਗ ਬਲਜੀਤ ਕੌਰ ਜੀ ਅੱਜ ਦੋ ਉਦਘਾਟਨ ਕਰ ਰਹੇ ਹੈ ਪਹਿਲਾਂ ਅਸੀਂ ਗੁਰੂ ਰਵੀਦਾਸ ਨਗਰ 'ਚ ਉਹਨਾਂ ਨੇ ਉਦਘਾਟਨ ਕੀਤਾ ਹੁਣ ਅੰਡਰ ਬ੍ਰਿਜ 'ਚ ਵੀ ਉਹਨਾਂ ਨੇ ਹੁਣ 1 ਵਜੇ ਕਹਿੰਦੇ ਹੈ ਉਦਘਾਟਨ ਕਰਨਾ ਪਰ ਅਸੀਂ ਉੱਥੇ ਨਹੀਂ ਜਾ ਰਹੇ ਸਾਨੂੰ ਵੀ ਜਿਵੇਂ ਮੱਕੜ ਸਾਹਿਬ ਤੇ ਯੂਥ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਉੱਥੇ ਆਓ ਅਸੀਂ ਗੁਰੂ ਰਵੀਦਾਸ ਨਗਰ ਤੇ ਗਏ ਸੀ ਸਾਡੇ ਐਮਸੀ ਸਾਹਿਬ ਵੀ ਗਏ ਸੀ ਅਸੀਂ ਉੱਥੇ ਚਲੋ ਜਿਵੇਂ ਵੀ ਸਾਡੇ ਨਾਲ ਚੋ ਉਸ ਗੱਲ ਤੇ ਅਸੀਂ ਨਹੀਂ ਜਾਣਾ ਚਾਹੁੰਦੇ ਫਿਰ ਵੀ ਹੋਇਆ ਕੀ ਨਹੀਂ ਹੋਇਆ ਤਾਂ ਉੱਥੇ ਪਤਾ ਕੀ ਗੱਲ ਹੈ ਹਰੇਕ ਬੰਦਾ ਮਾਨ ਸਨਮਾਨ ਭਾਲਦਾ ਅਸੀਂ ਨਗਰ ਕੌਂਸਲ ਦੇ ਆਸਪਰੇ ਬੈਠੇ ਸਮੂਹ ਮੈਂਬਰ ਸਾਹਿਬਾਨ ਕਾਲੀਦਲ ਦੇ ਵੀ ਬੈਠੇ ਵੀ ਜੀਪੀ ਦੇ ਵੀ ਆ ਰਹੇ ਸੀ ਲਾ ਜੀ ਤੇ ਸਾਰਿਆਂ ਨੇ ਸਹਿਮਤੀ ਨਾਲ ਜਿਹੜੇ ਫੰਡ ਨਗਰ ਕੌਂਸਲ ਨੇ ਦਿੱਤੇ ਆ 90 ਲੱਖ ਰੁਪਇਆ ਸੀ ਦਿੱਤਾ 50 ਲੱਖ ਦਾ ਦਿੱਤਾ ਸੀ ਗੁਰੂ ਰਵੀਦਾਸ ਨਗਰ ਲਈ ਤੇ 40 ਲੱਖ ਰੁਪਇਆ ਅੰਡਰਬ੍ਰਿਜ ਲਈ ਦਿੱਤਾ। ਨਹੀਂ ਅੱਜ ਕੀ ਹੋਇਆ ਤੁਹਾਨੂੰ ਉਹ ਗਏ ਉੱਥੇ ਕੀ ਹੋਇਆ? ਚਲੋ ਉੱਥੇ ਚਲੋ ਉਸ ਗੱਲ 'ਚ ਨਹੀਂ ਮੈਂ ਕੁਝ ਕਰਨਾ ਕਹਿਣਾ ਚਾਹੁੰਦਾ ਤੁਸੀਂ ਜੋ ਸਵਾਲ ਜਵਾਬ ਪੁੱਛਣੇ ਉਹ ਪੁੱਛੋ। ਇਸੇ ਗੱਲ ਦਾ ਤੁਸੀਂ ਸਪਸ਼ਟੀਕਰਨ ਲਾਉਣਾ ਜੀ ਕਿ ਤੁਹਾਡੇ ਮਨ 'ਚ ਰੋਸ ਕੀ ਆ? ਨਹੀਂ ਰੋਸ ਰੋਸ ਕੋਈ ਐ ਨਹੀਂ। ਅਸੀਂ ਤਾਂ ਅਸੀਂ ਤਾਂ ਇਹ ਅਸੀਂ ਸਾਡੇ ਮਨ 'ਚ ਕੋਈ ਰੋਸ ਨਹੀਂ। ਅਸੀਂ ਮਲੋੜ ਦੀ ਜਨਤਾ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਜਿਹੜਾ ਫੰਡ ਦਿੱਤਾ ਹੈ ਇਹ ਨਗਰ ਕੌਂਸਲ ਨੇ ਦਿੱਤਾ ਪਾਣੀ ਜੀ ਉਹ ਤਾਂ ਗੱਲ ਕਲੀਅਰ ਹੀ ਸੀ ਤੁਸੀਂ ਪਹਿਲਾਂ ਵੀ ਜਾਂ ਚੁੱਕੇ ਆ ਨੀ ਤੁਸੀਂ ਅੱਜ ਉਸ ਇੱਟ ਪੁੱਲ ਵਾਲੇ ਤੁਸੀਂ ਪਾਸੇ ਗਏ ਨਹੀਂ ਇੱਥੇ ਤੁਸੀਂ ਸਾਰੇ ਐਮਸੀ ਵਾਪਸ ਆਏ ਹੋ ਕਾਰਨ ਕੀ ਹੈ ਵੀ ਥੀ ਉੱਥੇ ਤੁਹਾਨੂੰ ਮਸਲਮਾਨ ਨਹੀਂ ਮਿਲਿਆ ਕੀ ਤੁਹਾਡੇ ਨਾਲ ਉੱਥੇ ਕੋਈ ਅਜਿਹਾ ਬਿਹੇਵ ਹੋਇਆ ਜੋ ਤੁਹਾਨੂੰ ਲੱਗਦਾ ਵੀ ਉਹ ਗਲਤ ਬਿਹਾ ਹੋਇਆ ਹੈ ਕਿਹੜੀ ਚੀਜ਼ ਹੈ ਜੀ ਨਹੀਂ ਅਸੀਂ ਉੱਥੇ ਚਲੋ ਇਨੀ ਕੋ ਗੱਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਉੱਥੇ ਗਏ ਸੀ ਠੀਕ ਹੈ ਜੀ ਜਦੋਂ ਅਸੀਂ ਗਏ ਆ ਤੇ ਉੱਥੇ ਉੱਥੇ ਸਾਡੇ ਮੈਂਬਰ ਸਾਹਿਬਾਂ ਚੁਣੇ ਹੋਏ ਵੀ ਜਿਵੇਂ ਮੰਨ ਲਓ ਚੁਣੇ ਹੋਏ ਸਾਰੇ ਨੁਮਾਇंदे ਆ ਲੋਕਾਂ ਦੇ ਚੁਣੇ ਹੋਏ ਨਾ ਤਾਂ ਸਾਨੂੰ ਕੋ ਉੱਥੇ ਕੁਰਸੀ ਬੈਠਣ ਲਈ ਕਿਹਾ ਗਿਆ ਚਲੋ ਅਸੀਂ ਉੱਥੇ ਫਿਰ ਵੀ 5-7 ਮਿੰਟ ਮੱਕੜ ਸਾਹਿਬ ਬੋਲੇ ਆ ਤੁਸੀਂ ਦੇਖਿਆ ਇਹ ਸਾਰਿਆਂ ਨੇ ਮੱਕੜ ਸਾਹਿਬ ਤੋਂ ਬਾਅਦ ਉਹਨਾਂ ਨੇ ਕੀ ਆ ਕੈਬਨਟ ਮੰਤਰੀ ਦੇ ਬੋਲ ਕੈਬਨਟ ਮੰਤਰੀ ਦਾ ਧੰਨਵਾਦ ਕੀਤਾ ਨਹੀਂ ਉਹ ਤਾਂ ਚਲੋ ਉਹਨਾਂ ਨੇ ਰੁਟੀਨ ਕੀ ਨਹੀਂ ਕਿਹਾ ਉਹਨਾਂ ਨੇ ਹਾਂ ਵੀ ਹਾਂਜੀ ਚੋ ਚਲੋ ਉਹਨਾਂ ਦੀ ਬਹੁਤ ਮਿਹਰਬਾਨੀ ਚਲੋ ਧੰਨਵਾਦ ਤਾਂ ਕੀਤਾ ਗਿਆ ਸੀ ਤਾਂ ਇਹ ਕਹਿੰਦੇ ਬਹੁਤ ਮਿਹਰਬਾਨੀ ਹੈ ਉਹਨਾਂ ਦੀ ਕਿ ਮੰਦਿਰ ਅੰਡਰ ਬਿਲ ਦੇ ਕੇ ਪਾਈਪਾਂ ਦੀ ਸ਼ੁਰੂਆਤ ਕਿਉਂ ਤੇ ਚੱਲੇ ਜਾ ਰਹੇ ਨਹੀਂ ਜਾ ਰਹੇ ਅਸੀਂ ਕਿਸ ਵਜੇ ਨਹੀਂ ਜਾ ਰਹੇ ਚਲੋ ਉਦਘਾਟਨ ਕਰਦੇ ਨਾਲ ਅਸੀਂ ਤਾਂ ਮਲੋੜ ਦੀ ਜਨਤਾ ਨੂੰ ਦੱਸਣਾ ਵੀ ਜਿਹੜਾ ਨਗਰ ਕੌਂਸਲ ਨੇ ਆਉਂਦਾ ਨਾ ਕੀ 40 ਲੱਖ ਰੁਪਇਆ ਦਿੱਤਾ ਅਸੀਂ ਸ਼ਹਿਰ ਦੇ ਮਸਲੇ 'ਚ ਕਦੀ ਵੀ ਰਾਜਨੀਤੀ ਨਹੀਂ ਕੀਤੀ ਰਾਜਨੀਤੀ ਤੋਂ ਉੱਪਰ ਉੱਠ ਕੇ ਜੇ ਅੱਗੇ ਵੀ ਕੋਈ ਸ਼ਹਿਰ ਦਾ ਮਸਲਾ ਆਉਂਦਾ ਅਸੀਂ ਸ਼ਹਿਰ ਤੇ ਮਲੋੜ ਦੇ ਨਾਲ ਖੜੇ ਹਾਂ ਕਿਉਂਕਿ ਨਗਰ ਕੌਂਸਲ ਜੇ ਮੈਂ ਪ੍ਰਧਾਨ ਹੋਣ ਦੇ ਨਾਲ ਮੇਰੇ ਮੈਂਬਰ ਇਹ ਸਾਰੇ ਲੋਕਾਂ ਨੇ ਚੁਣੇ ਨਿਮੈਂਦੇ ਆ ਤਾਂ ਕਰਕੇ ਅਸੀਂ ਪਹਿਲਾਂ ਸਾਨੂੰ ਸ਼ਹਿਰ ਹੈ ਰਾਜਨੀਤੀ ਬਾਅਦ ਚ ਤੁਹਾਨੂੰ ਰਾਜਨੀਤੀ ਕਰਦੇ ਦਾ ਕੁਛ ਲਾ ਲਓ ਤੁਸੀਂ ਸਮਝ ਲਓ ਆਪ ਹੀ ਸਮਝ ਲਓ ਪ੍ਰਧਾਨ ਜੀ ਅੱਜ ਜਿਵੇਂ 50 ਲੱਖ ਰੁਪਏ ਦੇ ਹਾਂ ਮੈਂ ਤੁਹਾਨੂੰ ਵਿਧ ਪ੍ਰੂਫ ਦੇ ਆ ਪ੍ਰੂਫ ਦੇ ਰਿਹਾ ਵੀ ਆ ਨਗਰ ਕੌਂਸਲ ਨੇ ਜਾਰੀ ਕੀਤੇ ਆ ਦੇਖ ਲਓ ਸਾਰੇ ਪ੍ਰੂਫ ਦੇ ਰਿਹਾ ਤੁਹਾਨੂੰ ਮੈਂ ਨਾਲ ਕਾਪੀਆਂ ਵੀ ਦੇ ਦੂੰਗਾ ਵੀ ਨਗਰ ਕੌਂਸਲ ਨੇ ਦਿੱਤੇ ਆਪਾਂ ਗੱਲ ਕਰ ਰਹੇ ਕਿ 50 ਲੱਖ ਰੁਪਏ ਦੀ ਜਿਹੜੀ ਰਾਸ਼ੀ ਜਾਰੀ ਕੀਤੀ ਗਈ ਆ ਜਿਹੜੀ ਉਹ ਨਗਰ ਕੌਂਸਲ ਤੁਹਾਡੇ ਵੱਲੋਂ ਕਹਿ ਕੇ ਅੰਦਰ ਕੌਂਸਲ ਦੇ ਵੱਲੋਂ ਜਾਰੀ ਕੀਤੀ ਗਈ ਤੇ ਇਸ ਤੋਂ ਪਹਿਲਾਂ ਵੀ ਜਿਹੜਾ ਜਿਵੇਂ ਅੱਜ ਪਾਣੀ ਦੀ ਸਪਲਾਈ ਦੇ ਲਈ ਜਿਹੜਾ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਵੱਲੋਂ ਸਹਾਇਤਾ ਕੀਤੀ ਗਈ ਹੈ ਇਸ ਸਕਸ਼ਨ ਦੇ ਸ਼ੀਨਾ ਨਾਲ ਅਸੀਂ ਸਪਾਈ ਕਰਾਈ ਸੀ 1 ਕਰੋੜ 70 ਲੱਖ ਨਾਲ ਜਿਹੜੀ ਵੀ ਕੰਮ ਚੱਲ ਰਿਹਾ ਜੇ ਪੂਰਾ ਨਹੀਂ ਹੋਇਆ ਪਿਛਲੇ 4 ਮਹੀਨਿਆਂ ਤੋਂ ਤੁਸੀਂ ਵੇਖੋ ਰਾਤ ਦੇ 2-2 ਵਜੇ ਤੱਕਰ ਕੰਮ ਚੱਲ ਰਿਹਾ ਉਹ ਵੀ ਨਗਰ ਕੌਂਸਲ ਕਰਾ ਰਿਹਾ ਥੇੜੀ ਤੋਂ ਲੈ ਕੇ ਜਿਹੜੀ ਪੈਪ ਸੀਵਰ ਵਾਟਰ ਸਪਲਾਈ ਹੁੰਦੀ ਹੈ ਉਹ ਵੀ 55 ਕੋ ਲੱਖ ਰੁਪਈਆ ਮੇਰੇ ਕੋਲ ਜੈਕ ਫਿਗਰ ਨਹੀਂ ਆ ਉਹ ਵੀ ਨਗਰ ਕੌਂਸਲ ਨੇ ਦਿੱਤਾ ਹੁਣ ਡਿੱਗੀਆਂ ਦੀ ਸਫਾਈ ਕਰਾਈ ਹੈ ਉਹ ਵੀ ਨਗਰ ਕੌਂਸਲ ਨੇ ਕਰਾਈ ਹੈ ਜੀ ਠੀਕ ਹੈ ਜੀ ਤੇ ਬਾਕੀ ਜਿਹੜਾ ਇੰਜੈਕਟਿੰਗ ਮਸ਼ੀਨ ਜਿਹੜੀ ਪਿਛਲੇ 2-3 ਸਾਲਾਂ ਤੋਂ ਖਰਾਬ ਸੀ ਉਹ ਵੀ ਨਗਰ ਕੌਂਸਲ ਨੇ ਠੀਕ ਕਰਾਈ ਹੈ। ਇੱਕ ਮੈਡਮ ਬਲਜੀਤ ਕੌਰ ਨੇ ਨਵੀਂ ਮਸ਼ੀਨ ਲੈ ਕੇ ਦਿੱਤੀ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸ਼ਹਿਰ ਲਈ ਵਧੀਆ ਕੰਮ ਹੈ। ਜੀ। ਹੁਣ ਤੱਕ ਪੰਜਾਬ ਸਰਕਾਰ ਵੱਲੋਂ ਵਿਕਾਸ ਲਈ ਕਿੰਨਾ ਖੰਡ ਦਿੱਤਾ ਗਿਆ ਜੀ ਬਿਲਕੁਲ। ਸਾਡੀ ਅੱਜ ਸਵਾ 3 ਸਾਲ ਹੋ ਗਏ ਆ। ਸਾਨੂੰ 1 ਰੁਪਿਆ ਵੀ ਮੰਨ ਲਓ ਵਿਕਾਸ ਲਈ ਨਹੀਂ ਦਿੱਤਾ ਗਿਆ। ਛੜਕਾਂ ਹਟਕਾਂ ਲਈ 1 ਰੁਪਿਆ ਵੀ ਮੌਕਲੇ ਮਲੋੜ ਨਹੀਂ ਕਿਸੇ ਵੀ ਮੰਨ ਲੋ ਕਮੇਟੀ ਜੀ ਨਹੀਂ ਦਿੱਤਾ ਗਿਆ ਪੰਜਾਬ ਦੀਆਂ ਕਮੇਟੀਆਂ ਦੇ ਆਲ ਨਹੀਂ ਕਮਕੀ ਲੱਗਦਾ ਵੀ ਜਿਹੜੀ ਤਾਲਮੇਲ ਦੀ ਕਮੇਟੀ ਤੇ ਕਿਤੇ ਨਜ਼ਰ ਆ ਰਹੀ ਹੈ ਵੀ ਇਹੋ ਦੋ ਚੀਜ਼ਾਂ ਦੋ ਟਮੇਟੀ ਫੰਡ ਦੇ ਰਹੀ ਹੈ ਨੀ ਪੱਤਰ ਜਾਂਦੇ ਉੱਥੇ ਜਾਟੇ ਚੀਜ਼ਾਂ ਹੁੰਦੀਆਂ ਨੇ ਕੋਈ ਕੋਈ ਤਾਲਮੇਲ ਦੀ ਕਮੀ ਹੈ ਜਾਂ ਉਹ ਦੋ ਯਾਦ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈ ਉਹ ਇਹਦਾ ਇਸ ਜੈ ਕਰੀਟ ਕਰ ਲਈ ਕੋਸ਼ ਲਾ ਲੋ ਤਾਲ ਮੇਲਾ ਅਸੀਂ ਤਾਂ ਤਾਲ ਮੇਲ ਸ਼ਹਿਰ ਪਿੱਛੇ ਕਰਨਾ ਚਾਹੁੰਨੇ ਆ ਅੱਜ ਵੀ ਕੋਈ ਸਾਡੇ ਦਿਲ 'ਚ ਇਹ ਹੈ ਨਹੀਂ ਜੇ ਸ਼ਹਿਰ ਦੇ ਮਸਲੇ 'ਚ ਜੋ ਅਸੀਂ ਕਰ ਸਕਦੇ ਆ ਸਾਡੇ ਮੈਂਬਰ ਅੱਜ ਵੀ ਸਾਰੇ ਸਾਰੇ ਬੈਠੇ ਆ ਅਸੀਂ ਸ਼ਹਿਰ ਦੇ ਪਿੱਛੇ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਨਾ ਕਰਾਂਗੇ ਅਸੀਂ ਜੋ ਸ਼ਹਿਰ ਦੀ ਭਲਾਈ ਲਈ ਜੋ ਕੁਝ ਹੋ ਸਕਦਾ ਅਸੀਂ ਕਰਨ ਨੂੰ ਤਿਆਰ ਹੁਣ ਵੀ ਤਿਆਰ ਆ ਤਾਂ ਤੁਹਾਨੂੰ ਕੀ ਲੱਗ ਰਿਹਾ ਕਹਾਂਣਲ ਸਮੇਂ ਦੇ ਵਿੱਚ ਡਿਕਰੈਡਿਟ ਗੇਮ ਜਿਹੜੀ ਖੇਡੀ ਜਾਣੀ ਹੈ ਉਹ ਤਾਂ ਲੋਕ ਦੱਸਣਗੇ ਲੋਕ ਲੋਕਾਂ ਨੂੰ ਪਤਾ ਹੁਣ ਤੁਹਾਨੂੰ ਅਸੀਂ ਦਸੀਏ ਜੇ ਆਹ ਵੇਖੋ ਤੁਹਾਨੂੰ ਇੱਕ ਇੱਕ ਵਾਰਡ ਦਾ ਤੁਹਾਨੂੰ ਦਿਖਾ ਦੇਣਾ ਆਹ ਦੇਖੋ ਵੀ ਕਿੰਨੇ ਅਸੀਂ ਕੰਮ ਕੀਤੇ ਆ 500 ਗਲੀਆਂ ਬਣਾਈਆਂ ਕੋਈ ਇੱਕ ਵੀ ਵਾਰਡ ਨਹੀਂ ਛੱਡਿਆ ਆਹ ਦੇਖ ਲਓ ਸਾਡੇ ਕੋਲ 482 ਦੇ ਗਲੀਆਂ 480 82 ਦੇ ਗਲੀਆਂ ਹੈਗੀਆਂ ਅਸੀਂ ਇੱਕ ਵੀ ਹੋਰ ਜਿਹੜੇ ਪਾਰਕ ਬਣਾਏ ਆ ਜਿਹੜੇ ਉਹ ਬਿਜਲੀ ਘਰ ਅੱਗੇ ਕਿੰਨਾ ਕੰਮ ਹੁੰਦਾ ਸੀ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਵਿੱਚ ਇਹ ਕੰਮ ਕਰਾਏ ਆ ਤੇ ਸਥਾਨਕ ਸਰਕਾਰ ਜਿਵੇਂ ਨਗਰ ਕੌਂਸਲ ਹੈ ਤੁਹਾਡੇ ਦਾਵੇ ਵਿੱਚ ਫੰਡ ਦਿੱਤੇ ਆ ਉਹ ਵੇਰਵੇ ਨਾਲ ਮੜਾ ਸਾਰਾ ਦੱਸੋ ਜੀ ਵੀ ਕਿਹੜੇ ਕਿਹੜੇ ਨਗਰ ਕੌਂਸਲ ਵੱਲੋਂ ਜਿਹੜੇ ਤੁਸੀਂ ਫੰਡ ਦਿੱਤੇ ਆ ਤੇ ਕਿਹੜੇ ਕਿਹੜੇ ਕੰਮ ਨਗਰ ਕੌਂਸਲ ਕਰਾ ਰਹੇ ਨੇ ਮੈਂ ਦੱਸਦਾ ਫਿਰ ਤੁਹਾਨੂੰ ਦੁਬਾਰਾ ਦੱਸ ਦੇਣਾ ਜੀ ਜਿਵੇਂ ਅਸੀਂ ਸੁਪਰ ਸੈਕਸ਼ਨ ਨਾਲ ਸੀਵਰ ਦੀ ਸਫਾਈ ਕਰਾਈ ਗਈ ਜੀ ਠੀਕ ਆ ਜੀ ਪਿੱਛੇ ਤੁਹਾਨੂੰ ਇੱਕ ਦਿਨ ਯਾਦ ਹੋਊਗਾ ਨਗਰ ਸਫਾਈ ਸੇਵਕਾਂ ਨੇ ਹੜਤਾਲ ਕੀਤੀ ਸੀਵਰ ਮੈਂ ਹੜਤਾਲ ਖਲਾ ਕੇ ਆ ਉਹ ਅਸੀਂ ਫੰਡ ਉਹਨਾਂ ਨੂੰ 50 ਲੱਖ ਰੁਪਏ ਯਾਰੀ ਕੀਤਾ ਇਹਨਾਂ ਨੂੰ ਤਨਖਾ ਹੜਤਾਲ ਕਰਗੇ ਸੀ ਕੱਲ ਵਾਲਾ ਸਾਹਿਬ ਨੂੰ ਪਤਾ ਮੈਂ ਹੜਤਾਲ ਜਾ ਕੇ ਖਲਾਕੇ ਆਇਆ ਸੀ ਹਾਂਜੀ ਤੇ ਬਾਕੀ ਅਸੀਂ ਡਿੱਟਾ ਨੂੰ ਦੱਸਦਾ ਵੀ ਜਿਹੜੀ ਆਪਣੀ ਡਿੱਗੀ ਹੈ ਡਿੱਗੀ ਲਈ ਅਸੀਂ ਉਹਦਾ ਨਾਂ ਕੀ 40 ਲੱਖ ਰੁਪਿਆ ਸਾਫ ਕਰਾਈ ਹੈ ਉਸ ਤੋਂ ਬਾਅਦ ਅਸੀਂ ਜਿਹੜੀ ਜੈਟਿੰਗ ਮਸ਼ੀਨ ਹੈ ਉਹ ਰਿਪੇਅਰ ਕਰਾਈ ਹੈ ਹਾਂਜੀ 26 ਲੱਖ ਰੁਪਿਆ 27 ਲੱਖ ਲੱਗਿਆ ਜਿਹੜੀ ਥੇੜੀ ਤੋਂ ਪਾਪ ਆਉਂਦੀ ਵਾਟਰ ਸਪਲਾਈ ਲਿਓ ਸਾਫ ਕਰਾਈ ਉਹ ਨਗਰ ਕੌਂਸਲ ਨੇ ਕੀਤਾ ਹੈ ਜਿਹੜੇ ਆਨਲ ਸਮੇਂ ਦੇ ਵਿੱਚ 23 ਕਰੋੜ ਰੁਪਏ ਦੀ ਜਿਹੜੀ ਲਾਗਤ ਨਾਲ ਬਲੋਡ ਦੇ ਵਿੱਚ ਸੀਵਰੇਜ ਨੂੰ ਲੈ ਕੇ ਵਿਕਾਸ ਕਾਰਜਾਂ ਦੀ ਜਿਹੜੀ ਗੱਲ ਹੁੰਦੀ ਪਈ ਆ 3.5 ਕਰੋੜ ਰੁਪਏ ਦੀ ਗੱਲ ਹੁੰਦੀ ਪਈ ਆ ਪਾਣੀ ਉਹ ਤਾਂ ਮੈਡਮ ਜੀ ਨੇ ਕਹਿ ਰ ਉਹ ਸਹਿਯੋਗ ਨਗਰ ਕੌਂਸਲ ਆਨਲ ਸਮੇਂ ਦੇ ਵਿੱਚ ਦੇਊਗੀ ਜਾਂ ਨਹੀਂ ਪਤਾ ਕੀ ਗੱਲ ਹੈ ਸਹਿਯੋਗ ਤਾਂ ਸੀ ਦੇਵਾਂਗੇ ਪਰ ਹਰੇਕ Banda ਮਾਨ ਸਨਮਾਨ ਪਾਲਦਾ ਜਿੱਥੇ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚੇ ਨਾ ਉਹ ਅਸੀਂ ਸਾਰੇ ਮੈਂਬਰਾਂ ਨਾਲ ਰਾਇ ਕਰਕੇ ਦੱਸਾਂਗੇ ਵੀ ਕੀ ਕਰਨਾ ਮੈਂ ਇਕੱਲਾ ਤਾਂ ਕੁਝ ਕਰ ਨਹੀਂ ਸਕਦਾ ਸਾਰੇ ਮੈਂਬਰਾਂ ਨਾਲ ਹੀ ਮੈਂ ਇਕੱਲਾ ਪ੍ਰਧਾਨ ਐ ਨਹੀਂ ਸਾਰੇ ਮੈਂਬਰਾਂ ਨਾਲ ਜਿੰਨਾ ਚਿਰ ਮੇਰੇ ਨਾਲ ਮੈਂਬਰ ਆ ਉਹ ਇਹ ਰੇਲਵੇ ਹੌਟਲ ਤੁਹਾਡਾ ਕਹਿਣਾ ਵੀ ਟੋਟਲੀ ਜਿਹੜੇ ਜਿੰਨੇ ਮੈਂਬਰ ਸੀ ਉੱਥੇ ਤੁਸੀਂ ਗਏ ਸੀ ਸਾਰੇ ਲੋਕ ਨੋਰ ਕੀਤਾ ਹਾਂ ਜੀ ਹਾਂ ਜੀ ਹਾਂ ਜੀ ਰੇਲਵੇ ਅੰਡਰਬ੍ਰਿਜ ਚ ਆਪਣਾ ਨਗਰ ਕੌਂਸਲ ਦਾ ਕਿੰਨਾ ਯੋਗਦਾਨ ਹੈ ਅਸੀਂ 40 ਲੱਖ ਰੁਪਏ ਦਿੱਤਾ ਅੰਡਰਬ੍ਰਿਜ ਲਈ ਹਾਂਜੀ ਇੱਕ ਪਾਣੀ ਦੀ ਸਪਲਾਈ ਲਈ ਮੈਂ ਦੁਬਾਰਾ ਤੋਂ ਦਰਹਾਉਂਗਾ ਕਿ ਪਾਣੀ ਦੀ ਸਪਲਾਈ ਲਈ ਪਹਿਲਾਂ ਵੀ ਕੋਈ ਰਾਸ਼ੀ ਆਪਣੇ ਵੱਲੋਂ ਦਿੱਤੀ ਗਈ ਹੈ ਸਹਾਇਤਾ ਦੇ ਤੌਰ ਤੇ ਪਾਣੀ ਸਪਲਾਈ ਲਈ ਰਵਿਦਾਸ ਨਗਰ ਦੇ ਵਿੱਚ ਆ ਰਵਿਦਾਸ ਦੀ ਜਿਹੜਾ 50 ਲੱਖ ਰੁਪਏ ਦਾ ਨਗਰ ਕੌਂਸਲ ਨੇ ਦਿੱਤਾ ਇਹ ਜਿਹੜਾ ਪਹਿਲਾਂ ਵੀ ਕੋਈ ਰਾਸ਼ੀ ਦਿੱਤੀ ਸੀ ਨਹੀਂ ਇਸ ਤੋਂ ਪਹਿਲਾਂ ਨਹੀਂ ਠੀਕ ਹੈ ਆ ਇਧਰ ਸ਼ੌਕ ਪਿਆਜ ਨੂੰ ਪਾ। ਆ ਲਈ। ਉਹ ਯਾਦ ਆ ਮੈਂ ਹਾਂ ਗੁਰੂ ਘਰ ਨੂੰ। ਨਹੀਂ ਨਹੀਂ ਨਹੀਂ। ਦੇਖ ਖੇੜਾ ਸਾਦੀ ਮਾਰਿਆ 2 ਮਿੰਟ ਬਸ। ਠੀਕ ਹੋ ਗਿਆ। ਤਾਰਾ ਨੂੰ ਕਲੀਅਰ ਕਰ। ਕੋਲ। ਵੇ ਵੇ। ਹਾਂ ਜੀ ਬਜਾਸ। ਹਾਂਜੀ ਅੱਜ ਜੋ ਮਲੋੜ ਦੇ ਵਿੱਚ ਸਾਡੇ ਮਾਨਯੋਗ ਇੱਕ ਮਿੰਟ ਜੀ ਮੰਤਰੀ ਸਾਹਿਬ ਮੈਡਮ ਬਲਜੀਤ ਕੌਰ ਜੀ ਇੱਕ ਮਿੰਟ ਜੀ ਕਰੀਏ ਹਾਂਜੀ ਹਾਂ ਹਾਂਜੀ ਜੀ ਅੱਜ ਮਲੋੜ ਸ਼ਹਿਰ ਦੇ ਵਿੱਚ ਮਾਨਯੋਗ ਸਾਡੇ ਮੰਤਰੀ ਸਾਹਿਬ ਮੈਡਮ ਬਲਜੀਤ ਕੌਰ ਜੀ ਨੇ ਜਿਹੜੇ ਮਹੂਰਤ ਕੀਤੇ ਨੇ ਦੋ ਉਹ ਅੱਜ ਪ੍ਰਧਾਨ ਜੀ ਨੇ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਮੇਰੇ ਸਾਡੀ ਪਾਰਟੀ ਦੇ ਜਿਹੜੇ 10 ਮੈਂਬਰ ਨੇ ਉਹ ਹਮੇਸ਼ਾ ਹੀ ਜਿਵੇਂ ਪ੍ਰਧਾਨ ਜੀ ਕਹਿ ਦਿੰਦੇ ਆ ਕਿ ਆਪਾਂ ਵਿਕਾਸ ਦੇ ਲਈ ਆਹ ਮਤੇ ਪਾਸ ਕਰਨੇ ਤਾਂ ਸਾਡੇ ਮੈਂਬਰ ਦੇ ਸਾਡੀ ਪਾਰਟੀ ਹਮੇਸ਼ਾ ਨਗਰ ਕੌਂਸਲ ਦਾ ਸਹਿਯੋਗ ਕਰਦੀ ਹੈ ਖਾਸ ਕਰਕੇ ਵਿਕਾਸ ਦੇ ਕੰਮਾਂ ਲਈ ਜਿੱਥੇ ਸ਼ਹਿਰ ਦਾ ਮਸਲਾ ਹੋਵੇ ਅੱਜ ਭਾਵੇਂ ਪਾਣੀ ਦੀ ਪਾਈਪ ਸੀ ਰਵਿਦਾਸ ਨਗਰ ਦੀ ਤੇ ਭਾਵੇਂ ਅੰਡਰਬੇਜ ਦਾ ਕੰਮ ਹੈ ਉਹਦੇ ਥੱਲੇ ਜਿਹੜੀ ਸੀਵਰੇਜ ਪਾਈ ਪੈਣੀ ਹੈ ਉਹ ਸਾਰੇ ਨਗਰ ਕੌਂਸਲ ਦੇ ਮੈਂਬਰਾਂ ਨੇ ਇੱਕ ਮਤ ਹੋ ਕੇ ਉਹਦੇ ਵਿੱਚ ਭਾਜਪਾ ਦੇ ਮੈਂਬਰ ਸਾਡੇ ਸੁਸ਼ੀਲ ਗਰੋਵਰ ਜੀ ਨੇ ਔਰ ਸਾਡੇ ਇੰਡੀਪੈਂਡੈਂਟ ਜਿਹੜੇ ਨੇ ਜਾਂ ਕਾਂਗਰਸ ਦੇ ਨੇ ਜਾਂ ਅਕਾਲੀ ਦਲ ਦੇ ਨੇ ਸਾਰਿਆਂ ਨੇ ਮਿਲ ਕੇ ਇੱਕ ਮਤਾ ਰੱਖਿਆ ਹੋਇਆ ਹੈ ਕਿ ਜਿੱਥੇ ਵਿਕਾਸ ਦੀ ਗੱਲ ਹੈ ਕਦੇ ਪਿੱਛੇ ਨਹੀਂ ਹਟਣਾ ਨਗਰ ਕੌਂਸਲ ਕੋਲ ਕਿਤੋਂ ਵੀ ਫੰਡ ਨਾ ਆਉਂਦਾ ਉਹ ਆਪਾਂ ਵਿਕਾਸ ਦੇ ਕੰਮ 'ਚ ਨਾਲ ਦੀ ਨਾਲ ਲਾਉਣਾ ਹੈ ਕਦੇ ਵੀ ਮਤ ਪੇਤ ਨਹੀਂ ਰੱਖਣਾ ਸਾਡੇ ਸਿਆਸੀ ਮਤ ਪੇਤ ਹੋ ਸਕਦੇ ਨੇ ਪਰ ਮਲੋੜ ਦੇ ਵਿਕਾਸ ਲਈ ਕੋਈ ਮਤ ਪੇਤ ਨਹੀਂ ਪਰ ਅੱਜ ਮੈਂਬਰ ਸਭਾ ਨੂੰ ਜਿਹੜਾ ਉੱਥੇ ਮੱਕੜ ਸਾਹਿਬ ਵੱਲੋਂ ਇਨਵੀਟੇਸ਼ਨ ਦਿੱਤਾ ਗਿਆ ਸੀ ਉੱਥੇ ਜਿਹੜਾ ਕੋਈ ਮੈਨੂੰ ਪਤਾ ਲੱਗਿਆ ਵੀ ਮੈਂਬਰਾਂ ਦਾ ਸਨਮਾਨ ਜਿਹੜਾ ਪੂਰਾ ਨਹੀਂ ਕੀਤਾ ਗਿਆ ਮਾੜੀ ਗੱਲ ਹੈ ਮਦ ਭਾਗੀ ਗੱਲ ਹੈ ਕਿਉਂਕਿ ਨਗਰ ਕੌਂਸਲ ਸਮੇਂ-ਸਮੇਂ ਤੇ ਸ਼ਹਿਰ ਦਾ ਵਿਕਾਸ ਕਰਾ ਰਹੀ ਹੈ ਔਰ ਮਾਨਯੋਗ ਸਾਡੇ ਮੰਤਰੀ ਸਾਹਿਬ ਜਿਹੜੇ ਨੇ ਉਹਨਾਂ ਦਾ ਅਧਿਕਾਰ ਹੈ ਚਲੋ ਸਾਡੇ ਹਲਕੇ ਦੇ ਐਮਐਲਏ ਨੇ ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ ਉਹ ਮੂਰਤ ਕਰਦੇ ਨੇ ਆਪਦੇ ਬੋਰਡ ਲਵਾਉਂਦੇ ਨੇ ਨਗਰ ਕੌਂਸਲ ਦੇ ਮੈਂਬਰਾਂ ਦੇ ਜਾਂ ਦੂਜੇ ਨਹੀਂ ਲੱਗਦੇ ਚਲੋ ਉਹ ਰੋਸ਼ ਜ਼ਰੂਰੀ ਵੀ ਹੈ ਕਰਨਾ ਇਹਨਾਂ ਦਾ ਕਿ ਜਦੋਂ ਫੰਡ ਦਿੰਦੇ ਨੇ ਵਿਕਾਸ ਦੇ ਕੰਮ ਲਈ ਧਿਆਨ ਦਿੰਦੇ ਨੇ ਔਰ ਸਰਕਾਰ ਦਾ ਉਹਦੇ ਵਿੱਚ ਨਾਮ ਬੰਦਾ ਹੈ ਕਰਦੀ ਨਗਰ ਕਾਉਂਸਲ ਹੈ ਪੰਜਾਬ ਸਰਕਾਰ ਨੂੰ ਵੀ ਉਸ ਚੀ ਦਾ ਫਾਇਦਾ ਮਿਲਦਾ ਕਿ ਕਿਉਂਕਿ ਉਪਰੋਂ ਤਾਂ ਕੋਈ ਗ੍ਰਾਂਟ ਆ ਹੀ ਨਹੀਂ ਨਗਰ ਕਾਉਂਸਲ ਨੂੰ ਤਿੰਨ ਸਾਲਾਂ ਦੇ ਵਿੱਚ ਜੇ ਨਗਰ ਕਾਉਂਸਲ ਨੂੰ ਕੋਈ ਇਹਨਾਂ ਦਾ ਆਪਦਾ ਹਿੱਸਾ ਬਣਦਾ ਜਿਹੜਾ ਵਿੱਤ ਕਮਿਸ਼ਨ ਦਾ ਸਰਕਾਰ ਵੱਲੋਂ ਆਉਂਦਾ ਉਹ ਸਾਰਾ ਵਿਕਾਸ ਤੇ ਲਾ ਦਿੰਦੇ ਐ ਤੇ ਮੈਂ ਸਾਰਿਆਂ ਨੂੰ ਨਗਰ ਕਾਉਂਸਲ ਦੇ ਮੈਂਬਰਾਂ ਨੂੰ ਵਧਾਈ ਦੇਣਾ ਔਰ ਸਾਰੇ ਸ਼ਹਿਰ ਨੂੰ ਵਧਾਈ ਦੇਣਾ ਜੋ ਵਿਕਾਸ ਦੇ ਕੰਮ ਚੱਲ ਰਹੇ ਜਦੋਂ ਤਰਸਰਵਾਨ ਹੋਇਆ ਤੇ ਭਾਈ ਘਰ ਘਰ ਕੇ ਯਾਨੀ ਮੈਂ ਬਾਈਕ ਆਟ ਨਹੀਂ ਕੀਤਾ ਜੀ ਇਹ ਸਾਰੇ ਉੱਥੇ ਗਏ ਸੀ ਤਾਂ ਵੈਸੇ ਗੱਲ ਕੀਤੀ ਜਾਰੀ ਵੀ ਜੇ ਨਗਰ ਕੌਂਸਲ ਇੰਨਾ ਕੁਝ ਕਰਦੀ ਤਾਂ ਉਹਨਾਂ ਨੂੰ ਬਣਦਾ ਮਾਨਸਨ ਮਨ ਪੂਰਾ ਉੱਥੇ ਬਰਾਬਰ ਦੇਣਾ ਚਾਹੀਦਾ ਹੈ ਮਿਲਣਾ ਚਾਹੀਦਾ ਹੈ ਜੀ ਇਹ ਤਾਂ ਤੁਸੀਂ ਵੀ ਮੰਨਦੇ ਹੋ ਕਿ ਨਹੀਂ ਇਸ ਗੱਲ ਨੂੰ ਜਦੋਂ ਹੁਣ ਤੇ ਮਤਲਬ ਰੋਸ ਕਰਕੇ ਨਹੀਂ ਜਾ ਰਹੇ ਨਹੀਂ ਸ਼ਹਿਰ ਦਾ ਵਿਕਾਸ ਦਾ ਕੰਮ ਕਰਨਾ ਮੈਂਬਰਾਂ ਨੇ ਪਾਸ ਕਰਤਾ ਇਹ ਤਾਂ ਸਿਰਫ ਪ੍ਰੈਸ ਕਾਨਫਰੰਸ ਐਸ ਕਰਕੇ ਆ ਕਿ ਨਗਰ ਕੌਂਸਲ ਵੱਲੋਂ ਸ਼ਹਿਰ ਨੂੰ ਇੱਕ ਸੰਦੇਸ਼ ਦਿੱਤਾ ਜਾ ਰਿਹਾ ਵੀ ਇਹ ਜਿਹੜੇ ਕੰਮ ਵਿਕਾਸ ਦੇ ਅੱਜ ਮੂਰਤ ਹੋ ਰਿਹਾ ਹੈ ਨਗਰ ਕੌਂਸਲ ਦਾ ਉਹਦੇ ਵਿੱਚ ਸਾਰਾ ਯੋਗਦਾਨ ਹੈ ਅਸੀਂ ਤਾਂ ਲੋਕਾਂ ਨੂੰ ਗਾਹ ਕਰਨਾ ਵੀ ਤੁਹਾਡੇ ਚੁਣੇ ਨੁਮਾਇੰਦੇ ਨੇ ਜਿਹੜੇ ਤੁਹਾਡੇ ਵਾਸਤੇ ਉਹ ਕੰਮ ਕਰ ਰਹੇ ਐ ਉਹਨਾਂ ਨੂੰ ਮਾਨ ਸਨਮਾਨ ਨਾਲ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਤਾਂ ਪਬਲਿਕ ਨੂੰ ਇਹ ਸੰਦੇਸ਼ ਦੇਣਾ ਕਿ ਅਸੀਂ ਤੁਹਾਡੇ ਕੰਮਾਂ ਤੇ ਖਰੇ ਉਤਰ ਰਹੇ ਹਾਂ ਤੇ ਤੁਹਾਡੇ ਕੰਮ ਵਿਕਾਸ ਦੇ ਅਸੀਂ ਕਰ ਰਹੇ ਹਾਂ ਮਤੇ ਪਾਸ ਕਰਕੇ ਪੈਸੇ ਦੇ ਰਹੇ ਹਾਂ ਔਰ ਵਿਕਾਸ ਹੋ ਰਿਹਾ ਹੈ ਆ ਜਿਹੜੇ ਪ੍ਰਧਾਨ ਜੀ ਨੇ ਤੁਹਾਨੂੰ ਦੱਸੇ ਹੀ ਨੇ ਆ ਜਿਹੜੇ 50 ਲੱਖ 30 ਲੱਖ 40 ਲੱਖ ਜਿਹੜੇ ਵੀ ਕੰਮ ਹੋਇਆ ਸਾਰੇ ਹੁਣ ਪਿੱਛੇ ਡਿੱਗੀ ਸਾਫ ਹੋਈ ਕਿੰਨਾ ਗੰਦਾ ਪਾਣੀ ਸੀ ਪਿਛਲੇ ਲੰਮੇ ਸਮੇਂ ਤੋਂ 10 ਸਾਲਾਂ ਤੋਂ ਪੀ ਰਹੇ ਸੀ ਲੋਕ ਨਗਰ ਕੌਂਸਲ ਦੇ ਮੈਂਬਰਾਂ ਨੂੰ ਨਹੀਂ ਅੱਛਾ ਲੱਗਿਆ ਇਹਨਾਂ ਨੇ ਸਫਾਈ ਕਰਾਈ ਲੋਕਾਂ ਨੂੰ ਇੱਕ ਸਵੱਛ ਪਾਣੀ ਦੇਈਏ ਯਕੀਨ ਵਾਸਤੇ ਉਹਦੀ ਸਫਾਈ ਕਰਾਤੀ ਬੰਦੀ ਆਈ ਸੀ ਸਾਰੇ ਮੈਂਬਰਾਂ ਨੇ ਸੋਚਣ ਬੰਦੀ ਆਈ ਇਹਨਾਂ ਨੇ ਸਫਾਈ ਕਰਾ ਕੇ ਆਪਾਂ ਲੋਕਾਂ ਨੂੰ ਸਵੱਛ ਵਾਟਰ ਦੇਈਏ ਉਹ ਵੀ ਦੇਣਾ ਸ਼ੁਰੂ ਕੀਤਾ ਹੈ ਪਾਣੀ ਦੀਆਂ ਪਾਈਪਾਂ ਸੀਵਰੇਜ ਦੀਆਂ ਪਾਈਪਾਂ ਪੈ ਰਹੀਆਂ ਮੈਂ ਤਾਂ ਕ ਮੇਰੀ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਹੈ ਅਸੀਂ ਪਿਛਲੇ ਸਮਿਆਂ ਦੇ ਵਿੱਚ 2 ਕਰੋੜ 70 ਲੱਖ ਨਾਲ ਮਹਾਵੀਰ ਨਗਰੀ ਬਾੜ ਨੰਬਰ 9 ਦੇ ਵਿੱਚ ਜਿਹੜਾ ਨਗਰ ਕਾਉਂਸਲ ਤੋਂ ਬਾਹਰ ਦਾ ਏਰੀਆ ਸੀ ਉਹ ਤੋਂ ਉੱਥੇ ਅਸੀਂ ਸੜਕਾਂ ਬਣਾਈਆਂ ਸੀ ਪੰਚਾਇਤੀ ਰਾਜ ਤੋਂ ਪੈਸੇ ਲੈ ਕੇ ਉਹਦੇ ਮੈਂ ਲੈ ਕੇ ਆਇਆ ਸੀਗਾ ਪੰਜਾਬ ਸਰਕਾਰ ਤੋਂ ਤੇ 2 ਕਰੋੜ 70 ਲੱਖ ਲਗਾ ਕੇ ਉੱਥੇ ਕੁਝ ਸੀਵਰੇਜ ਪਾਇਆ ਸੀ ਕੁਝ ਪਾਣੀ ਪਾਇਆ ਸੀ ਕੁਝ ਗਲੀਆਂ ਤਿੰਨ ਚਾਰ ਉੱਥੇ ਰਹਿ ਗਈਆਂ ਸੀ ਮੇਰੀ ਤਾਂ ਬੇਨਤੀ ਹੈ ਵੀ ਉਹਨਾਂ ਗਲੀਆਂ ਨੂੰ ਬਣਾਇਆ ਜਾਵੇ ਉਹਦੀ ਗ੍ਰਾਂਟ ਜਿਹੜੀ ਪੰਜਾਬ ਸਰਕਾਰ ਤੋਂ ਦਿੱਤੀ ਜਾਵੇ ਨਗਰ ਕਾਉਂਸਲ ਨਹੀਂ ਬਣਾ ਸਕਦੀ ਤੇ ਮੇਰੀ ਤਾਂ ਉਹ ਬੇਨਤੀ ਹੈ ਵੀ ਉਹਦੇ ਸੜਕਾਂ ਦਾ ਮਿਹਰਬਾਨੀ ਮੈਂ ਬੇਨਤੀ ਕਰਦਾ ਔਰ ਸਾਰੇ ਸ਼ਹਿਰ ਨਿਵਾਸੀਆਂ ਦਾ ਸਾਰੀ ਪ੍ਰੈਸ ਦਾ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਜਿਹੜੇ ਵਿਕਾਸ ਦੇ ਕੰਮ ਚੱਲ ਰਹਿ ਰਹੇ ਨਿਰੰਤਰ ਲਗਾਤਾਰ ਚੱਲਦੇ ਆ ਰਹੇ ਨੇ ਬਹੁਤ ਬਹੁਤ ਧੰਨਵਾਦ ਸਾਬ ਦਾ ਜੀ ਇੱਕ ਪੁਜਾ ਸਾਹਿਬ ਜੀ ਤਾਨੀ ਤੌਰ ਤੇ ਇੱਕ ਗੱਲ ਪੁੱਛਣੀ ਪਨਦੀ ਸੀ ਸਾਡੀ ਕਿ ਇਹ ਜਿਹੜੀ ਗ੍ਰਾਂਟ ਆ ਇਹ ਤੁਸੀਂ ਕਿਹੜੇ ਫੰਡ ਦੇ ਵਿੱਚੋਂ ਜਾਰੀ ਕਰਵਾਈ ਸੀ ਇਹ ਸਾਨੂੰ ਟਾਈਡ ਗ੍ਰਾਂਟ ਦੇ ਹੁੰਦੇ ਤੋਂ ਜਾਰੀ ਕਰਾਈ ਟਾਈਡ ਗ੍ਰਾਂਟ ਹੁੰਦੀ ਹੈ ਜੀ ਆਪ ਦੀ ਹਾਂ ਜੀ ਦੇਖ ਮੈਂ ਕਿਹੜਾ ਸਾਲ ਦਾ ਲਾਭ ਤੁਸੀਂ ਮੈਂ ਇਹ ਵਾਲੇ ਇੱਕ ਮੈਂ ਖੁਰ ਵੀ ਬੋਲ ਦੂੰਗਾ ਠੀਕ ਹੈ ਹਾਂ ਬਾਬਾ ਐਟਾ ਉਹ ਜਿਹੜੀ ਚਪਾ ਕੈਵਟੋ ਪਾ ਪਾ ਲੋ ਬਿਚ ਮੈਂ ਨਾਮਾ ਨਹੀਂ ਬਾਹਰ ਸਾਹਮਣੇ ਰੱਖ ਲਓ 10 10 ਇੱਕ ਮੋਟਾ ਹਾਂ ਚਲੋ ਹਾਂ ਵੇਚੀ ਰਹਿਣ ਦੀ ਕੋਈ ਹੈ ਕੋਈ ਨਹੀਂ ਤੇ ਵਿੱਚ ਲੜ ਦੋ ਤੇਰਾ ਇੱਧਰ ਰੱਖੋ ਸਾਹਿਬ ਰਮਾ ਕੇ ਰੱਖ ਲਾ ਕੇ ਰੱਖ ਲਾ ਲਾ ਹਾਂ ਜੀ ਅੱਛਾ ਸਰ ਕੀ ਕਹਿਣਾ ਚਾਹੁੰਦੇ ਹੋ ਸਰ ਪਹਿਲਾਂ ਤਾਂ ਮੈਂ ਪ੍ਰੈਸਰਿੰ ਦਾ ਧੰਨਵਾਦ ਕਰਦਾ ਜਿਹੜੇ ਨਗਰ ਕੌਂਸਲ ਤੁਸੀਂ ਪਹੁੰਚਿਓ ਪ੍ਰੈਸ ਇੱਕ ਪ੍ਰੈਸ ਦਾ ਮਤਲਬ ਹੈ ਇੱਕ ਖੁੱਲਾ ਫਰੀडम ਜਿਹੜਾ ਤੁਸੀਂ ਬੋਲ ਸਕਦੇ ਹੋ ਜੋ ਅਸੀਂ ਨਹੀਂ ਕਹਿ ਸਕਦੇ ਜੋ ਸਚਾਈ ਆ ਅੱਜ ਮੈਡਮ ਬਲਜੀਤ ਕੌਰ ਜੀ ਨੇ ਅਦਗਟਨ ਕੀਤਾ ਗੁਰੂ ਰਵੀਰ ਸਿੰਘ ਦੇ ਵਿੱਚ ਜਿੱਥੇ ਸਾਰੇ ਸਾਡੇ ਐਮਸੀ ਸਾਹਿਬਾਨਾਂ ਨੇ ਕਾਫੀ ਸਮੇਂ ਤੋਂ ਲੜਕਦਾ ਆ ਰਿਹਾ ਇੱਕ ਮਸਲਾ ਸੀ ਉੱਥੇ 50 ਲੱਖ ਦਾ ਅਜ ਕੰਮ ਕੀਤਾ ਉਹ ਸਾਰੇ ਐਮਸੀ ਸਾਹਿਬਾਨਾਂ ਦੀ ਸਦਕਾ ਅਕਾਲੀ ਦਲ ਭਾਵੇਂ ਕਾਂਗਰਸ ਆਮ ਆਦਮੀ ਪਾਰਟੀ ਸਾਰਿਆਂ ਨੇ ਰਲ ਕੇ ਸੰਝਾ ਪਰਾਲਾ ਕੀਤਾ ਜਿੰਦਾ ਅੱਜ ਅਸੀਂ 50 ਲੱਖ ਰੁਪਿਆ ਦਾ ਕੰਮ ਸ਼ੁਰੂ ਹੋ ਚੁੱਕਿਆ ਦੂਜਾ ਕੰਮ ਸਾਡੇ ਬ੍ਰਿਜ ਦੇ ਜਿਹੜਾ ਨੀਚੇ ਚੱਲ ਰਿਹਾ ਉਹਨਾਂ ਨੇ ਕਿ ਉਹ 40 ਲੱਖ ਰੁਪਿਆ ਉਹ ਵੀ ਸਾਡੀ ਨਗਰ ਕੌਂਸਲ ਹੀ ਦੇ ਰਹੀ ਆ ਉਹ ਜਿਹੜਾ ਸ਼ਹਿਰ ਦਾ ਵੱਡਾ ਮੇਨ ਮਸਲਾ ਸੀ ਜਿਹੜਾ ਕਾਫੀ ਸਮੇਂ ਤੋਂ ਲੜਕਦਾ ਆ ਰਿਹਾ ਸੀਗਾ ਜੀ ਸੋ ਅੱਜ ਦਾ ਜੋ ਰੋਸ ਹੈ ਉਹ ਕੀ ਉਸ ਦੇ ਬਾਰੇ ਕੁਝ ਕਹਿਣਾ ਚਾਹੋਗੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕੱਛਾ ਸਾਇਆ ਕਿ ਉਹਨਾਂ ਦਾ ਜਿਹੜਾ ਇਮਾਨ ਦਾ ਮਾਨ ਸਨਮਾਨ ਨਹੀਂ ਦਿੱਤਾ ਗਿਆ ਇਸ ਤਰ੍ਹਾਂ ਸਾਡੇ ਮੈਮ ਸਾਡੇ ਮਨੋੜਤੀ ਜਿਹੜੇ ਮਿਨਿਸਟਰ ਹੈ ਬਲਜੀਤ ਕੋ ਸਾਡੇ ਬਹੁਤ ਹੀ ਸਤਿਕਾਰਯੋਗ ਆ ਕੋ ਸ਼ਹਿਰ ਦੇ ਮੇਨ ਮੋਦੀ ਹੋਂਦੇ ਨਾਤੇ ਉਹਨਾਂ ਦਾ ਤਾਂ ਖਰਚ ਬੰਦਾ ਸੀ ਉਦਘਾਟਨ ਕਰਨ ਦਾ ਜਦਕਿ ਸਾਡਾ ਉੱਥੇ ਨਗਰ ਕੋ ਜੇ ਸਾਰਾ ਕੰਮ ਇਹ ਜੋ ਕੀਤਾ ਗਿਆ ਜਿਹੜਾ ਸਾਡੀ ਨਗਰ ਕੌਂਸਲ ਦੇ ਪ੍ਰਧਾਨ ਜੀ ਜਾਂ ਜਿੰਨੇ ਵੀ ਕਾਲੀ ਦਲ ਦੇ ਐਮਸੀਏ ਸਾਡੇ ਕਾਂਗਰਸ ਪਾਰਟੀ ਦੇ ਜਾਂ ਬੀਜੀਪੀ ਦੇ ਸਾਰਿਆਂ ਨੇ ਰਲ ਕੇ ਹੀ ਇਹ ਪਰਾਲਾ ਕੀਤਾ ਜਿਹੜਾ ਉੱਥੇ 50 ਲੱਖ ਦਾ ਤੇ ਉੱਥੇ ਜਿਹੜਾ ਸਾਨੂੰ ਬੰਦਾ ਸਨਮਾਨ ਨਹੀਂ ਉਹਨਾਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ ਜਿਸ ਹਾਮਲਾ ਅਸੀਂ ਗਏ ਸੀਗੇ